ਤੇ ਪੁੱਤਰ, ਕਿੱਥੇ ਕਿੱਥੇ ਖੇਡ ਕੇ ਆਇਆ ਤੂੰ? ਗੇਮ ਕਿਹੜੀ ਕਿਹੜੀ ਕਰਕੇ ਆਇਆ? ਅਹ ਜਿਹੜੀ ਆਪਣਾ ਕੁਸ਼ਤੀ ਕਿੱਥੇ ਕਿੱਥੇ ਖੇਡ ਕੇ ਆਇਆ ਤੂੰ?
ਮੈਂ ਭਾਜੀ ਜਿਵੇਂ ਕਿ ਛਿੰਝਾਂ ਹੁੰਦੀਆਂ ਨਾ ਆਪਣੇ ਇਲਾਕੇ 'ਚ, ਅਤੇ ਮੈਂ ਛਿੰਝਾਂ 'ਚ ਖੇਡਦਾ ਜੀ, ਅਤੇ ਅੱਗੇ ਮੇਰਾ ਪਲੈਨ ਹੈਗਾ ਅਕੈਡਮੀ 'ਚ, ਹੋਸਟਲ 'ਚ ਜਾਵਾਂ ਮੈਂ।
ਹੂੰ, ਹਾਂਜੀ ਹਾਂਜੀ। ਵੈਰੀ ਗੁੱਡ। ਦੇਖੋ ਬੱਚਾ ਕਿੰਨਾ ਮਾਸੂਮ ਜਿਹਾ ਬੱਚਾ ਹੈ, ਦੇਖੋ ਕਿੰਨੀ ਤਿਆਰੀ ਕਰ ਰਿਹਾ ਆਪਣੀ ਆਪ- ਪੂਰੀ ਮਿਹਨਤ ਨਾਲ, ਠੀਕ ਹੈ ਨਾ?
ਉਮਰ ਹਲਕੀ ਹੈ। ਇਸ ਉਮਰ ਵਿੱਚ ਲਗਨ ਲੱਗੀ ਮੁੰਡੇ ਨੂੰ, ਦਿਨ ਦੁਗਣੀ ਰਾਤ ਦੁਗਣੀ ਤਰੱਕੀ ਹੋਏਗੀ।
ਤੇ ਛੋਟੀ ਉਮਰ ਵਿੱਚ ਜਿਹੜਾ ਬੱਚਾ ਇਸ ਪਾਸੇ ਲੱਗੇਗਾ ਨਾ, ਉਹ ਗਾਂਹ ਤਰੱਕੀਆਂ
ਬੱਗਾ ਵੀ
ਮੈਂ ਕਿੰਨੀ
ਵੀ ਕਰੇਗਾ।
ਬਹੁਤ ਜ਼ਿਆਦਾ
ਤੇ
ਕਿੰਨੀ ਕਿੰਨੀ ਉ- ਉਮਰ ਦੀ ਗੱਲ ਕੀਤੀ ਜਾਵੇ, ਕਿੰਨੀ ਕੁ ਉਮਰ ਹੈ ਤੁਹਾਡੀ ਬੇਟੇ ਇਸ ਟਾਈਮ?
ਮਿਹਨਤ ਲਵਾਉਣ ਡਿਆ।
ਮੇਰੀ ਸੋਲਾਂ ਸਾਲ ਉਮਰ ਹੈ ਜੀ।
ਕਿਹੜੇ ਸਕੂਲੇ ਪੜ੍ਹਦੇ ਹੋ, ਕਿੰਨੀ ਕਲਾਸ 'ਚ ਪੜ੍ਹਦੇ ਹੋ?
ਮੈਂ ਟਵੈਲਥ 'ਚ ਹੋਇਆ, ਮੈਂ ਡਿਪਸ ਪੜ੍ਹਦਾ ਬੇਗੋਵਾਲ।
ਇਹ ਤੁਹਾਨੂੰ ਸ਼ੌਂਕ ਕਿੱਥੋਂ ਪੈ ਗਿਆ ਜਿੱਦਾਂ ਮਤਲਬ ਕਿ ਭਲਵਾਨੀ ਦਾ?
ਇਹ ਮੈਂ ਛੋਟੇ ਹੁੰਦੇ ਤੋਂ ਪਾਪਾ ਨੇ ਸ਼ੌਂਕ ਪਾ ਤਾ ਛੋਟੇ ਹੁੰਦੇ ਤੋਂ ਮੇਰਾ।
ਤੁਹਾਡੇ ਪਰਿਵਾਰ ਦੇ ਵਿੱਚ ਕੋਈ ਕਰਦਾ ਸੀ ਪਹਿਲਾਂ ਭਲਵਾਨੀ?
ਨਹੀਂ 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 ਨਹੀਂ।
ਤੇ ਤੁਹਾਨੂੰ ਕਿੱਥੋਂ ਸ਼ੌਂਕ ਪੈ ਗਿਆ? ਮਤਲਬ ਪਾਪਾ ਨੇ ਪਾਇਆ ਉਹ ਕਿੱਦਾਂ, ਮਤਲਬ ਕਿ ਕਿੱਦਾਂ ਮਤਲਬ ਖਿਆਲ ਉਧਰ ਖਿੱਚਿਆ ਗਿਆ ਕਿ ਮੈਂ ਭਲਵਾਨੀ ਹੀ ਕਰਾਂ,
ਆ ਮਤਲਬ ਛੋਟਾ।
ਕਿ ਜਦ ਜਿੱਦਾਂ ਜਿੱਦਾਂ ਇੰਟਰਨੈਸ਼ਨਲ ਲੈਵਲ ਤੇ ਡਬਲਯੂ ਰੈਸਲਰ
ਜਿੱਦਾਂ ਗੇਮਾਂ ਹੋਰ ਵੀ ਬਹੁਤ ਨੇ ਮਤਲਬ ਕਿ।
ਹਾਂਜੀ।
ਕੁਸ਼ਤੀਆਂ ਕਰਦੇ, ਉਹਨਾਂ ਨੂੰ ਦੇਖ ਕੇ ਵੀ ਕੋਈ ਮੋਟੀਵੇਸ਼ਨ ਮਿਲੀ ਹੈ?
ਹਾਂਜੀ, ਜਿਵੇਂ ਉਹਨਾਂ ਦੀ ਪ੍ਰੈਕਟਿਸ ਦੇਖ ਲੈਂਦਾ, ਕੁਛ ਨਾ ਕੁਛ ਸਿੱਖਣ ਨੂੰ ਮਿਲ ਹੀ ਜਾਂਦਾ ਜਿਵੇਂ।
ਵੈਰੀ ਗੁੱਡ, ਚਲੋ ਸਾਡੀਆਂ ਸ਼ੁਭ
ਹੂੰ।
ਇਹਦਾ ਖੁਰਾਕ ਬਾਰੇ ਵੀ ਜ਼ਰੂਰੀ ਹੈ ਕਿ ਮੈਂ ਤਾਂ ਘਰ ਰਹਿੰਦੇ ਆਪਣਾ ਹੀ ਖੁਰਾਕ ਰੱਖੀ ਹੈ, ਮਾਲ
ਇੱਛਾਵਾਂ ਤੇਰੇ ਨਾਲ ਪੁੱਤਰਾ। ਓਕੇ ਪੁੱਤਰਾ, good luck, best of luck.
ਤੇ ਉਸਤਾਦ ਦੀ ਅ, ਉਸਤਾਦ ਤੋਂ ਬਿਨਾਂ ਤਾਂ ਕੋਈ ਵੀ ਨਹੀਂ ਕੋਈ ਬੰਦਾ ਕੋਈ ਕਾਮਯਾਬ
ਡੰਗਰ ਰੱਖਿਆ ਹੈ।
ਹਾਂਜੀ।
ਹੁੰਦਾ। ਤੁਹਾਡੇ ਉਸਤਾਦ ਜੀ ਕੌਣ ਸੀ, ਜਿੱਦਾਂ ਕੌਣ ਸਨ, ਮਤਲਬ ਹੁਣ ਕੌਣ?
ਹੁਣ ਜੀ ਬੱਗਾ ਕੋਚ ਜੀ ਇੱਥੇ ਬੈਠੇ ਨੇ, ਜਿਵੇਂ
ਹੂੰ ਹੂੰ
ਅੱਛਾ,
ਮਿਹਨਤ ਕਰਾਉਣ ਦੇ ਬੱਚਿਆਂ ਨੂੰ, ਮੈਨੂੰ ਵੀ ਮਿਹਨਤ ਕਰਾਉਂਦੇ ਹੁੰਦੇ ਰੋਜ਼ ਉਹ।
ਠੀਕ ਠੀਕ। ਕਿੰਨੇ ਟਾਈਮ ਆਪਣੀ ਜਿਹੜੀ ਪ੍ਰੈਕਟਿਸ ਤੁਸੀਂ ਗਰਾਊਂਡ ਦੇ ਵਿੱਚ ਕਰਦੇ ਹੋ? ਜਿੱਦਾਂ ਦੋ ਦੋਵੇਂ ਸਵੇਰੇ ਸ਼ਾਮ ਦੋਵੇਂ ਟਾਈਮ ਹੀ ਕਰਦੇ ਹੋ?
ਹਾਂਜੀ, ਸਵੇਰੇ ਸਵੇਰੇ ਮੈਂ ਜਿੰਮ 'ਚ ਪ੍ਰੈਕਟਿਸ ਕਰਦਾ, ਸ਼ਾਮ ਨੂੰ ਮੈਂ ਗਰਾਊਂਡ 'ਚ ਆ ਜਾਂਦਾ ਜੀ।
ਠੀਕ। ਅੱਛਾ ਅੱਛਾ। ਕਿੰਨੇ ਘੰਟੇ ਜਿਹੜੀ ਗਰਾਊਂਡ ਨੂੰ ਜਿਹੜਾ ਸਮਰਪਿਤ ਹੁੰਦੇ ਹੋ, ਜਿੱਦਾਂ ਤੁਸੀਂ ਪ੍ਰੈਕਟਿਸ ਕਰਦੇ ਹੋ?
ਸ਼ਾਮ ਨੂੰ ਢਾਈ ਕੁ ਘੰਟੇ ਲੱਗ ਜਾਂਦੇ ਮਤਲਬ।
ਅੱਛਾ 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 ਅੱਛਾ।
ਗੁੱਡ, ਬਹੁਤ ਵਧੀਆ।
ਕਹਿੰਦੇ ਜੀ ਇੱਕੋ ਸਾਹ ਦੇ ਵਿੱਚ ਕਿੰਨੇ ਕੁ ਛਪਾਟੇ ਜਾਂ ਡੰਡ ਤੁਸੀਂ ਪੇਲ ਦਿੰਦੇ ਹੋ ਜਿੱਦਾਂ?
ਮਤਲਬ ਪੰਜਾਹ ਕੁ ਦੇ ਮਤਲਬ ਲਗਾਤਾਰ ਲਾ ਦਿੰਦੇ ਜੀ ਆਪਾਂ।
ਸਟਾਰਟਿੰਗ
ਅੱਛਾ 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 ਅੱਛਾ।
ਹਾਂਜੀ।
ਕਿਤੇ ਆਪਣੇ ਜ਼ੋਰ ਜ਼ਾਰ ਦਿਖਾਏ ਸਾਨੂੰ, ਦੱਸੋ ਥੋੜ੍ਹਾ ਜਿਹਾ ਉਹ ਟਾਈਮ ਜਦੋਂ ਉਦੋਂ ਕੋਈ ਯਾਦਗਾਰੀ ਪਲ ਹੋਵੇ ਤੁਹਾਡਾ ਕੋਈ ਇੱਦਾਂ ਦਾ ਕੋਈ ਆਪਣਾ ਜ਼ੋਰ, ਸਰੀਰ ਵੀ ਤੁਹਾਡਾ ਬਣਤਰ ਬਹੁਤ ਵਧੀਆ, ਤੁਹਾਡੇ ਸਰੀਰ ਦੀ ਬਣਤਰ ਬਹੁਤ ਵਧੀਆ, ਭਲਵਾਨੀ ਬਣਤਰ ਹੈ ਤੁਹਾਡੀ, ਹੈ ਨਾ?
ਡੰਡ ਦਸ ਮਾਰ ਕੇ ਦਿਖਾ।
ਹਾਂਜੀ।
ਕਿਤੇ ਆਪਣਾ ਜ਼ੋਰ ਦਿਖਾਇਆ, ਭੇੜ ਹੋਏ ਕਿਤੇ, ਘੁਲੇ ਕਿਸੇ ਦੇ ਨਾਲ?
ਹਾਂਜੀ ਹਾਂਜੀ।
ਕਿਹਦੇ ਨਾਲ ਘੁਲੇ?
ਕਹਿੰਦਾ ਕਿ ਛਿੰਝਾਂ ਵਗੈਰਾ ਕਹਿੰਦਾ ਘੁੱਲੀਆਂ।
ਛਿੰਝਾਂ 'ਚ ਘੁਲੇ ਜੀ।
ਕਿੰਨੀਆਂ ਕੁ ਛਿੰਝਾਂ 'ਚ ਘੁਲੇ ਤੁਸੀਂ ਆਪਣਾ ਜਿਹੜਾ?
ਮਤਲਬ ਕਾਫੀ ਜਿਵੇਂ ਲਾਗੇ ਚਾਗੇ ਹੁੰਦੀਆਂ ਰਹਿੰਦੀਆਂ ਛਿੰਝਾਂ ਆਪਣੀਆਂ, ਅਤੇ ਉੱਥੇ ਜਾਈ ਚੱਲ ਜੀਦਾ ਜੀ ਆਪਾਂ।
ਹੂੰ
ਤਕਰੀਬਨ ਜਿੱਤ ਗਏ ਆ।
ਕਿੰਨੇ ਛਿੰਝਾਂ ਲਗਭਗ ਸਾਰੀ ਜਿੱਤੀਆਂ ਹੋਣਗੀਆਂ ਲੱਗਦਾ ਮੁੰਡੇ ਨੇ।
ਹੂੰ।
ਹਾਂਜੀ, ਮਤਲਬ ਸ਼ੁ ਸ਼ੁਰੂਆਤ 'ਚ ਤਾਂ ਹਾਰ ਇੱਕ ਅੱਧੀ ਵਾਰੀ ਹੋ ਜਾਂਦੀ ਬੰਦੇ ਦੀ।
ਭਾਰ ਵਰਗ ਜੀ ਜਿੱਦਾਂ ਛਿੰਝ ਮੇਲੇ 'ਚ ਜਾਂਦੇ ਤੁਸੀਂ ਜਿੱਦਾਂ?
ਨਹੀਂ, ਛਿੰਝ ਦੇ ਮਤਲਬ ਖੁੱਲ੍ਹੇ 'ਚ ਹੁੰਦਾ, ਮਤਲਬ ਆਪਣਾ
ਓਪਨ ਓਪਨ
ਓਪਨ 'ਚ, ਹਨਾ?
ਓਪਨ ਹੀ ਹੁੰਦਾ। ਹਾਂਜੀ।
ਕੋਈ ਮਾਨ ਸਨਮਾਨ ਕਿੱਥੋਂ, ਕੋਈ ਯਾਦਗਾਰੀ ਇੱਦਾਂ ਦਾ ਪਲ ਹੋਵੇ ਕੋਈ ਜਿੱਥੇ ਤੁਹਾਨੂੰ ਕੋਈ ਮਾਨ ਸਨਮਾਨ ਮਿਲਿਆ ਹੋਵੇ ਛਿੰਝ ਕਿਸੇ 'ਚ?
ਹਾਂਜੀ, ਆਪਣੇ ਬੋਲੀ ਸਾਹਿਬ ਵੀ ਆਪਣੇ ਸਾਹਮਣੇ ਜਿਹੜੀ ਪਾਰਕ ਹੈ, ਉੱਥੇ ਵੀ ਕੰਪੀਟੀਸ਼ਨ ਹੋਈ ਸੀ, ਉੱਥੇ ਵੀ ਮਾਨ ਸਨਮਾਨ ਕੀਤਾ ਸੀ ਜੀ ਉਹਨਾਂ ਨੇ।
ਅੱਛਾ ਅੱਛਾ ਅੱਛਾ
ਅਤੇ ਹੁਣ ਮੰਡ 'ਚ ਵੀ ਹੋਈ ਸੀ ਜਿਹੜੇ ਰਾਪਰ ਰਾਈਆਂ, ਉੱਥੇ ਵੀ ਮਾਨ ਸਨਮਾਨ ਕੀਤਾ ਸੀ ਜੀ
ਅੱਛਾ ਅੱਛਾ ਜੀ।
ਵਿਸਾਖੀ ਦੇ।
ਉਹਨਾਂ ਨੇ।
ਅੱਛਾ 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 ਅੱਛਾ। ਕਾਫੀ ਮਤਲਬ ਸਹਿਯੋਗ ਪਰਿਵਾਰ ਵੱਲੋਂ ਤਾਂ ਹੈ ਤੁਹਾਨੂੰ ਕਿ ਡ- ਤੁਹਾਡੇ ਫਾਦਰ ਸਾਹਿਬ ਕਹਿੰਦੇ ਕਿ ਹਾਂ ਵੀ ਤੁਸੀਂ ਕਰੋ ਆਪਣੀ ਗੇਮ ਜਿਹੜੀ ਵੀ ਤੁਸੀਂ ਕਰਨੀ ਆ।
ਹਾਂਜੀ ਹਾਂਜੀ। ਫੈਮ ਫੈਮ ਹਾਂਜੀ ਹਾਂਜੀ ਹਾਂਜੀ।
ਡਰ ਤਾਂ ਨਹੀਂ ਲੱਗਦਾ ਜਿੱਦਾਂ ਭਲਵਾਨੀ ਦੇ ਵਿੱਚ ਜਾਂ ਮੰਨ ਲਓ ਜਾਂ ਕਬੱਡੀ ਦੇ ਵਿੱਚ ਸੱਟਾਂ ਪੇਟਾਂ ਦਾ ਘਰ ਮੰਨਿਆ ਜਾਂਦਾ?
ਨਹੀਂ ਨਹੀਂ ਨਹੀਂ, ਦੇਖੋ ਜੀ, ਕੁਛ ਕਰਨਾ ਜੇ ਫਿਰ ਸੱਟਾਂ ਫੇਟਾਂ ਤਾਂ ਲੱਗਣੀਆਂ ਨੇ।
ਬਸ ਜ਼ਿੰਦਗੀ ਕਾਮਯਾਬ ਹੋਣਾ ਤਾਂ।
ਹਾਂ, ਸਹੀ ਗੱਲ, ਸਹੀ ਗੱਲ, ਸਹੀ ਗੱਲ। ਕਿਉਂਕਿ ਅੱਜ ਕੱਲ੍ਹ ਦੇ ਮੁੰਡਿਆਂ ਨੂੰ, ਜਿੱਦਾਂ ਹੁਣ ਤੁਸੀਂ ਨਵੇਂ ਹੋ, ਜਿੱਦਾਂ ਕਿੰਨੀ ਕੁ ਉਮਰ ਤੁਸੀਂ ਕਿਹਾ ਆਪਣੀ?
ਮੇਰੀ ਸੋਲਾਂ ਸਾਲ ਉਮਰ।
ਸੋਲਾਂ ਸਾਲ। ਮਤਲਬ ਕਿ ਬੱਚੇ ਜਿਹੜੇ ਨਸ਼ਿਆਂ ਵੱਲ ਜਿਹੜੇ ਧੱਸਦੇ ਜਾ ਰਹੇ, ਤੁਹਾਡੀ ਕੀ ਸੋਚ ਹੈ?
ਹਾਂਜੀ।
ਜਿੱਦਾਂ ਹੁਣ ਤੁਸੀਂ ਆਪ ਆਪ ਖੁਦ ਇੱਥੇ ਪ੍ਰੈਕਟਿਸ ਕਰਦੇ ਹੋ, ਜਿੱਦਾਂ ਡੰਡ ਪੇਲਦੇ ਹੋ, ਮਤਲਬ ਕਿ ਉਹਨਾਂ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ, ਜੇ ਮੰਨ ਲਓ ਜਾਂ ਤੁਹਾਡੇ ਤੋਂ ਵੱਡੇ ਆ ਜਾਂ ਕੋਈ ਛੋਟੇ ਆ ਜਿੱਦਾਂ, ਕਿ ਗਰਾਊਂਡਾਂ ਵੱਲ ਆਉਣਾ ਚਾਹੀਦਾ ਕਿ ਨਹੀਂ ਆਉਣਾ ਚਾਹੀਦਾ?
ਹਾਂਜੀ। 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 ਹਾਂਜੀ, ਗਰਾਊਂਡਾਂ ਵੱਲ ਆਉਣਾ ਚਾਹੀਦਾ। ਮਤਲਬ ਬੰਦਾ ਸ਼ੁਰੂ ਤੋਂ ਚ- ਚੰਗੇ ਪਾਸੇ ਲੱਗਾ ਹੋਵੇ ਤਾਂ ਫਿਰ ਉਹਦਾ ਉਸੇ ਪਾਸੇ ਬਣਿਆ ਰਹਿੰਦਾ ਹੈ।
ਹੂੰ
ਫਿਰ ਉਹ ਉਹੀ ਮਤਲਬ ਉਹਦੇ ਬੰਦੇ ਦੇ ਖੂਨ 'ਚ ਰਸ ਜਾਂਦਾ, ਫਿਰ ਉਹ ਫਿਰ ਉਹ ਬੰਦਾ ਉਹ ਗੇਮ ਤੋਂ ਪਰਾਂ ਨਹੀਂ ਹਟ ਸਕਦਾ।
ਹੂੰ ਹਾਂ, ਮਤਲਬ ਤੁਹਾਡਾ ਸੁਪਨਾ ਕੀ ਹੈ? ਜਿੱਦਾਂ ਤੁਸੀਂ ਕੀ ਕਰਨਾ ਚਾਹੁੰਦੇ ਹੋ ਆਉਣ ਵਾਲੇ ਸਮੇਂ ਦੇ ਵਿੱਚ? ਹਜੇ ਤੇ ਤੁਹਾਡੀ ਉਮਰ ਚਲੋ ਅਠਾਰਾਂ ਸਾਲ, ਤੁਹਾਡਾ ਸੁਪਨਾ ਕੀ ਹੈ?
ਹਾਂਜੀ।
ਮਤਲਬ ਕੀ ਕਰਨਾ ਚਾਹੁੰਦੇ ਹੋ? ਜਿੱਦਾਂ ਕੋਈ ਸੋਚ ਸੋਚਿਆ ਹੋਏਗਾ ਕੋਈ ਮਾਈਂਡ ਦੇ ਵਿੱਚ ਕਿ ਮੈਂ ਆਹ ਕੁਛ ਕਰਨਾ, ਕੀ ਸੋਚਿਆ?
ਹਾਂਜੀ। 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 ਆਪਣੀ ਬਸ ਅਜੇ ਤੱਕ ਪ੍ਰੈਕਟਿਸ ਕਰ ਕਰਦੇ ਜਾ ਰਹੀ ਆਪਣੀ ਅਤੇ ਮਤਲਬ ਇੱਕ ਮਤਲਬ ਵਧੀਆ ਅਚੀਵ ਕਰਨਾ ਕੁਛ।
ਅੱਛਾ ਅੱਛਾ।
ਹਾਂਜੀ।
ਪੜ੍ਹਾਈ ਵਾਸਤੇ ਕੋਈ ਟਾਈਮ ਟੂਮ ਰੱਖਿਆ ਕਿ ਪੜ੍ਹਾਈ ਵੀ ਜਿੱਦਾਂ ਨਾਲ ਤੁਸੀਂ ਕਰੀ ਜਾਂਦੇ ਹੋ, ਨਾਲ ਗੇਮ ਵੀ ਕਰੀ ਜਾਂਦੇ ਹੋ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਪੜ੍ਹਾਈ ਵਾਸਤੇ ਕਿੰਨਾ ਕੁ ਟਾਈਮ ਤੁਸੀਂ ਕੱਢੇ ਕੱਢਦੇ ਹੋ?
ਮਤਲਬ ਸਵੇਰੇ ਮਿਹਨਤ ਲਾ ਕੇ ਸਕੂਲ ਚੱਲ ਜੀਦਾ, ਸਕੂਲੇ ਆਪਣਾ ਮਤਲਬ ਜੋ ਵੀ ਸਟੱਡੀ ਕਰਕੇ ਫਿਰ ਵਾਪਸ ਆ ਕੇ ਗਰਾਊਂਡ ਆ ਜਾਈਦਾ, ਫਿਰ ਗਰਾਊਂਡ ਤੋਂ ਜਾ ਕੇ ਸਟੱਡੀ ਕਰ ਜੀਦਾ, ਹੋਮਵਰਕ ਵਗੈਰਾ ਰਿਵੀਜ਼ਨ ਕਰਨੀ ਹੁੰਦੀ, ਉਹ ਫਿਰ ਕ ਗਰਾਊਂਡ ਤੋਂ ਘਰ ਜਾ ਕੇ ਵਾਪਸ ਫਿਰ ਉਹ ਕਰੀਦੀ।
ਅੱਛਾ ਅੱਛਾ ਅੱਛਾ। ਮੰਨ ਲਓ ਹੁਣ ਜਿੱਦਾਂ ਤੁਸੀਂ ਕਿਤੇ ਛਿੰਝ ਮੇਲਿਆਂ ਤੇ ਜਾਂਦੇ, ਨਾਲ ਤੁਹਾਡੇ ਕੋਲ ਫਾਦਰ ਸਾਹਿਬ ਵੀ ਜਾਂਦੇ ਤੁਹਾਡੇ ਨਾਲ?
ਮੇਰੇ ਪਾਪਾ ਬਾਹਰ ਨੇ, ਮਤਲਬ ਜਦੋਂ ਇੱਥੇ ਆਏ ਹੁੰਦੇ ਉਦੋਂ ਜਾਂਦੇ ਨੇ।
ਉਹ ਤਾਂ ਵੈਸੇ ਤੁਸੀਂ ਗਰਾਊਂਡ ਦੇ ਵਿੱਚ ਹੀ ਇੱਥੇ ਆਪਣੀ ਪ੍ਰੈਕਟਿਸ ਕਰਦੇ ਹੋ ਜਿੱਦਾਂ, ਹਨਾ?
ਹਾਂਜੀ ਹਾਂਜੀ। ਹਾਂਜੀ।
ਠੀਕ ਠੀਕ ਠੀਕ। ਚਲੋ ਵਧੀਆ। ਕੀ ਨਾਮ ਦੱਸਿਆ ਸੀ ਬੇਟੇ ਆਪਣਾ?
ਅਵਤਾਰ ਸਿੰਘ।
ਅਵਤਾਰ ਸਿੰਘ, ਪਿੰਡ ਖਲੀਲਾ, ਹਨਾ?
ਹਾਂਜੀ।
ਤੇ ਇਹ ਬੱਚਾ ਜੀ ਪਿੰਡ ਅ, ਪਿੰਡ ਖਲੀਲਾਂ ਦਾ ਵਾਸੀ ਹੈ ਤੇ ਅ, ਅ, ਅਵਤਾਰ ਸਿੰਘ ਨਾਂ ਹੈ। ਤੇ ਮੁੰਡੇ ਜਿਹੜੇ ਮਤਲਬ ਵਧੀਆ ਬੰਨੇ ਲੱਗੇ ਆ, ਕਿਉਂਕਿ ਅੱਜ ਕੱਲ੍ਹ ਨਸ਼ਿਆਂ ਦਾ ਰੁਝਾਨ ਬੜਾ ਵੱਧ ਰਿਹਾ। ਮੈਂ ਦੇਖ ਰਿਹਾ ਸੀ ਕਿ ਇਹ ਵੀਰ ਬੱਚਾ ਜਿਹੜਾ ਵਾ ਇੱਥੇ ਆਪਣੀ ਪ੍ਰੈਕਟਿਸ ਕਰ ਰਿਹਾ ਸੀ, ਡੰਡ ਮਾਰ ਰਿਹਾ ਸੀ, ਬੈਠਕਾਂ ਕੱਢ ਰਿਹਾ ਸੀ, ਤੇ ਮੈਂ ਮਨ 'ਚ ਸੋਚਿਆ ਕਿਉਂ ਨਾ ਆਪਾਂ ਤੁਹਾਡੇ ਰੂਬਰੂ ਕਰਾਇਆ ਜਾਵੇ। ਬੱਚਾ ਬਹੁਤ ਵਧੀਆ, ਸਰੀਰ ਵੀ, ਸਰੀਰ ਦੀ ਬਣਤਰ ਵੀ ਤੁਸੀਂ ਦੇਖੋਗੇ, ਸਰੀਰ ਦੀ ਬਣਤਰ ਵੀ ਬਹੁਤ ਵਧੀਆ। ਅਹ ਕਿੰਨੇ ਘੰਟੇ ਤੁਸੀਂ ਪ੍ਰੈਕਟਿਸ ਕਰਦੇ ਹੋ ਗਰਾਊਂਡ 'ਚ, ਜਿੱਦਾਂ ਦੱਸਿਆ ਮੈਨੂੰ?
ਦੋ ਢਾਈ ਘੰਟੇ ਸ਼ਾਮ ਨੂੰ।
ਦੋ ਢਾਈ ਘੰਟੇ। ਕਿੰਨੇ ਵਜੇ ਸ਼ਾਮ ਨੂੰ ਆਉਂਦੇ ਹੋ?
ਹਾਂਜੀ। ਸ਼ਾਮ ਨੂੰ ਜੀ ਮੈਂ ਆ ਜਾਂਦਾ ਪੌਣੇ ਕੁ ਛੇ ਵਜੇ ਤੱਕ ਆ ਜਾਂਦਾ ਹੁੰਦਾ ਮੈਂ।
ਪੌਣੇ ਕੁ ਛੇ ਵਜੇ ਖਲੀਲਾਂ ਤੋਂ ਇੱਥੇ ਆ ਜਾਂਦੇ, ਮੋਟਰਸਾਈਕਲ 'ਤੇ ਆਉਂਦੇ ਹੋਵੋਗੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਸ਼ਾਮ ਨੂੰ ਕਿੰਨੇ, ਸਵੇਰੇ ਕਿੰਨੇ ਕੁ ਵਜੇ ਆ ਜਾਂਦੇ ਹੋ?
ਸਵੇਰੇ ਮੈਂ ਸਕੂਲ ਜਾਣਾ ਹੁੰਦਾ, ਫਿਰ ਚਾਰ ਕੁ ਵਜੇ ਆਉਣਾ ਪੈਂਦਾ, ਸੱਤ ਵਜੇ।
ਹੁਣ ਤੇ ਸਕੂਲਾਂ 'ਚ ਛੁੱਟੀਆਂ ਚੱਲਣ ਦੀਆਂ।
ਹਾਂਜੀ, ਹੁਣ ਮਤਲਬ ਹੁਣ ਮੈਂ ਆ ਜਾਂਦਾ ਛੇ ਕੁ ਵਜੇ ਆਉਣਾ, ਜਿੱਦਾਂ ਸਕੂਲ ਜਾਣਾ ਹੁੰਦਾ ਉਦੋਂ ਫਿਰ ਜਲਦੀ ਆਉਣਾ ਪੈਂਦਾ।
ਛੇ ਕੁ ਵਜੇ ਪੂਰੇ ਤੁਸੀਂ ਇੱਥੇ ਗਰਾਊਂਡ ਦੇ ਵਿੱਚ ਆ ਜਾਂਦੇ ਹਨਾ, ਤੇ ਇਕੱਲੇ ਲੱਗੇ ਰਹਿੰਦੇ ਪ੍ਰੈਕਟਿਸ ਕਰਨ ਜਿੱਦਾਂ?
ਹਾਂਜੀ ਹਾਂਜੀ ਹਾਂਜੀ। ਹਾਂਜੀ, ਇਕੱਲੇ ਫਿਰ ਹੁਣ।
ਹਾਂ, ਸਹੀ ਗੱਲ, ਸਹੀ ਗੱਲ। ਤੇ ਫਾਦਰ ਸਾਹਿਬ ਆਉਣਗੇ ਤੇ ਫਿਰ ਸ਼- ਉਦੋਂ ਬਾਅਦ ਵਿੱਚ ਫਿਰ ਤੁਸੀਂ ਇਕੱਠੇ ਆਇਆ ਕਰੋਗੇ ਜਿੱਦਾਂ, ਹਨਾ?
ਹਾਂਜੀ ਹਾਂਜੀ। ਹਾਂਜੀ।
ਅ, ਠੀਕ ਠੀਕ ਠੀਕ। ਪਹਿਲਾਂ ਤੁਸੀਂ ਕਾਲਜ ਦੀ ਗਰਾਊਂਡ 'ਚ ਵੀ ਸ਼ਾਇਦ ਮੈਨੂੰ ਲੱਗਦਾ ਤੁਹਾਡੇ ਫਾਦਰ ਸਾਹਿਬ ਆਉਂਦੇ ਰਹੇ ਤੁਹਾਨੂੰ ਲੈ ਕੇ, ਹਨਾ?
ਹਾਂਜੀ। ਮੇਰੇ ਦਾਦਾ ਜੀ ਆਉਂਦੇ ਸੀ।
ਦਾਦਾ ਜੀ ਸੀ?
ਹਾਂਜੀ ਹਾਂਜੀ।
ਠੀਕ, ਅਸੀਂ ਮਿਲੇ ਸੀ ਉਹਨਾਂ ਨੂੰ, ਸ਼ਾਇਦ ਤੁਹਾਨੂੰ ਯਾਦ ਹੋਵੇ, ਉ- ਉਰਲੇ ਬੰਨੇ ਜਿੱਥੇ ਉਹ ਰੱਸਾ ਚੜ੍ਹਦੇ ਆ।
ਹਾਂਜੀ ਹਾਂਜੀ, ਮੈਨੂੰ ਮੈਨੂੰ ਯਾਦ ਹੈ, ਹਾਂਜੀ।
ਠੀਕ ਠੀਕ। ਚਲੋ ਬਹੁਤ ਬਹੁਤ ਧੰਨਵਾਦ ਜੀ ਬੇਟੇ ਤੁਹਾਡਾ, ਤੇ ਇੱਦਾਂ ਹੀ ਪਰਮਾਤਮਾ ਸੱਚੇ ਪਾਤਸ਼ਾਹ ਤੁਹਾਨੂੰ ਚੜ੍ਹਦੀ ਕਲਾ ਰੱਖੇ, ਤੇ ਬਹੁਤ ਬਹੁਤ ਧੰਨਵਾਦ ਤੁਹਾਡਾ। ਹੈਂ।
ਹਾਂਜੀ।